ਕਿਸਾਨ ਜਥੇਬੰਦੀਆਂ ਤੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਵਿੱਚ ਪਿਛਲੀ ਮੀਟਿੰਗ 8 ਦਸੰਬਰ ਨੂੰ ਹੋਈ ਸੀਗੀ ਹੋਮ ਮਿਨਿਸਟਰ Amit shah ਨਾਲ। ਅੱਜ 22 ਦਿਨ ਬਾਅਦ ਦੁਬਾਰਾ ਗੱਲਬਾਤ ਹੋਣ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਵਿਚਕਾਰ, ਜਿਹੜਾ ਹੈ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ, ਜਿਹੜਾ ਨੇ ਰੱਦ ਕਰਨ ਦੀ ਮੰਗ ਨੂੰ ਲੈ ਕੇ ਜਥੇਬੰਦੀਆਂ ਜਿਹੜਾ ਧਰਨਾ ਦੇ ਰਹੀਆਂ ਨੇ, ਅੰਦੋਲਨ ਕਰ ਰਹੀਆਂ ਨੇ ਦਿੱਲੀ ਦੇ ਬਾਰਡਰਸ ਤੇ, ਜਿਨ੍ਹਾਂ ਨੂੰ ਅੱਜ 35 ਦਿਨ ਹੋ ਗਏ ਨੇ ਧਰਨਾ ਦਿੰਦੇ ਨੂੰ ਲਗਾਤਾਰ। ਮੀਟਿੰਗ ਤੋਂ ਪਹਿਲੇ ਲੀਡਰਸ ਜਿਹੜੇ ਨੇ ਵਿਗਿਆਨ ਭਵਨ ਪਹੁੰਚ ਚੁੱਕੇ ਨੇ। ਸਾਡੇ ਨਾਲ ਨੇ ਆਲ ਇੰਡੀਆ ਕਿਸਾਨ ਫੈਡਰੇਸ਼ਨ ਦੇ ਕਿਰਨਜੀਤ ਸਿੰਘ ਸੇਖੋਂ ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਦੀ ਮੀਟਿੰਗ ਤੋਂ ਉਹ ਕੀ ਆਸ ਲੈ ਕੇ ਆਏ ਨੇ। ਸੇਖੋਂ ਸਾਹਿਬ, 22 ਦਿਨ ਬਾਅਦ ਮੀਟਿੰਗ ਅੱਜ ਹੋ ਰਹੀ ਹੈ, ਕੀ ਹੋਪਫੁਲ ਨੇ, ਕੀ ਤੁਹਾਨੂੰ ਐਕਸਪੈਕਟੇਸ਼ਨਸ ਹੈਗੀਆਂ ਸਰਕਾਰ ਤੋਂ?
ਦੇਖੋ, ਗੱਲ ਇਹ ਆ ਵੀ ਅਸੀਂ ਆਲਰੇਡੀ ਏਜੰਡਾ ਫਿਕਸ ਕਰਕੇ ਤੇ ਕੇਂਦਰ ਸਰਕਾਰ ਨੂੰ ਭੇਜਿਆ ਹੋਇਆ ਹੈ ਤੇ ਉਹਦੇ ਵਿੱਚ ਪਹਿਲੀ ਗੱਲ ਤਾਂ ਅਸੀਂ ਇਹੀ ਦਰਜ ਕੀਤੀ ਆ ਵੀ ਇਹ ਤਿੰਨੋਂ ਕਾਲੇ ਕਾਨੂੰਨ ਜਿਹੜੇ ਗੈਰ ਸੰਵਿਧਾਨਕ ਬਣਾਏ ਗਏ ਆ ਔਰ ਜੋ ਰਾਜਾਂ ਦਾ ਅਖਤਿਆਰ ਖੇਤਰ ਹੈ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਬਣਾਏ ਗਏ ਆ, ਇਹਨੂੰ ਖਤਮ ਕਰਨ ਦੀ ਮੋਡੈਲਿਟੀਜ਼ ਨੇ ਜਿਹੜੀਆਂ, ਕਿਹੜਾ ਤਰੀਕਾ ਜਿਹਦੇ ਨਾਲ ਇਹ ਤਿੰਨੋਂ ਕਾਲੇ ਕਾਨੂੰਨ ਆ ਜਿਹੜੇ ਇਹ ਖਤਮ ਹੋ ਸਕਣ, ਤੇ ਉਹ ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਹੋਇਆ ਹੈਗਾ। ਔਰ ਦੂਸਰਾ ਅਸੀਂ ਇਹ ਕਿਹਾ ਹੈ ਵੀ ਤੁਸੀਂ ਕਹਿ ਰਹੇ ਹੋ ਵੀ MSP ਆ ਜਿਹੜੀ, ਉਹਦੇ ਲਈ ਅਸੀਂ ਲਿਖਤੀ ਗਰੰਟੀ ਦੇ ਦਿੰਨੇ ਆ ਔਰ ਅਸੀਂ ਹਰ ਤਰੀਕੇ ਦੇ ਨਾਲ ਅਮੈਂਡਮੈਂਟ ਕਰਨ ਨੂੰ ਤਿਆਰ ਆ। ਅਸੀਂ ਉਹਨਾਂ ਨੂੰ ਮਤਲਬ ਲਿਖ ਕੇ ਭੇਜਿਆ ਵੀ ਇਹਦੇ ਉੱਤੇ ਕਾਨੂੰਨ ਬਣਾਇਆ ਜਾਵੇ ਔਰ MSP ਜਿਹੜੀ ਹੈ ਉਹ ਗੌਰਮੈਂਟ ਪ੍ਰੋਕਿਉਰਮੈਂਟ, ਜਦ ਤੱਕ ਸਰਕਾਰ ਇਹਨੂੰ ਖਰੀਦਦੀ ਨਹੀਂ ਹੈ, ਸਰਕਾਰੀ ਏਜੰਸੀਆਂ ਜਿਹੜੀਆਂ ਫਸਲਾਂ ਨੇ ਕਿਸਾਨਾਂ ਦੀਆਂ ਉਹਨਾਂ ਨੂੰ ਪੱਕੇ ਤੌਰ ਤੇ ਨਹੀਂ ਖਰੀਦਦੀਆਂ ਤੇ ਘੱਟੋ ਘੱਟ ਸਮਰਥਨ ਮੁੱਲ ਤੈਅ ਨਹੀਂ ਸਰਕਾਰ ਕਰਦੀ, ਉਦੋਂ ਤੱਕ ਇਹ ਅਨੁਸ਼ਾਸਨ ਜਾਂ ਇਹ ਮਤਲਬ ਕਹਿ ਦੇਣਾ ਵੀ ਅਸੀਂ ਜੀ ਲਿਖ ਕੇ ਦੇਣ ਨੂੰ ਤਿਆਰ ਹਾਂ ਤੇ ਅਸੀਂ MSP ਦੇ ਉੱਤੇ ਹਰ ਗੱਲ ਕਰਨ ਨੂੰ ਤਿਆਰ ਹਾਂ, ਇਹ ਅਰਥਹੀਣ ਆ, ਇਹਦਾ ਕੋਈ ਮਤਲਬ ਨਹੀਂ ਰਹਿੰਦਾ ਹੈ। ਤੇ ਇਹ ਦੂਸਰਾ ਏਜੰਡਾ ਅਸੀਂ ਫਿਕਸ ਕਰਕੇ ਸਰਕਾਰ ਨੂੰ ਭੇਜਿਆ ਹੋਇਆ। ਤੀਸਰਾ ਅਸੀਂ ਇਹ ਕਿਹਾ ਵੀ ਜਿਹੜਾ ਇਹ ਬਿਜਲੀ ਸੋਧ ਬਿੱਲ ਹੈਗਾ 2020, ਔਰ ਇਹਨੂੰ ਤੁਸੀਂ ਵਾਪਸ ਲੈ ਲਓ ਔਰ ਇਹ ਹਾਲੇ ਤੁਹਾਡਾ ਮਤਲਬ ਆਰਡੀਨੈਂਸ ਦੇ ਵਿੱਚ ਪਿਆ ਹੈਗਾ, ਇਹਨੂੰ ਪਾਰਲੀਮੈਂਟ 'ਚ ਨਾ ਲੈ ਕੇ ਆਓ ਔਰ ਇਹਨੂੰ ਖਤਮ ਹੋ ਜਾਣ ਦਿਓ। ਇਸੇ ਤਰ੍ਹਾਂ ਜਿਹੜਾ ਪੋਲੂਸ਼ਨ ਦਾ NCR ਦੇ ਵਿੱਚ ਇਹਨਾਂ ਨੇ ਬਣਾਇਆ ਹੈਗਾ ਤੇ ਉਹਨੂੰ ਵੀ ਅਸੀਂ ਇਹੀ ਕਹਿ ਰਹੇ ਹਾਂ ਵੀ ਵਿਜ਼ਾਵਿਜ਼ ਕਿਸਾਨਾਂ ਦੇ ਸਬੰਧ ਦੇ ਵਿੱਚ ਇਹ ਜਿਹੜੇ ਤੁਹਾਡੀਆਂ ਧਾਰਾਵਾਂ ਨੇ, ਫਾਈਨ ਬਹੁਤ ਵੱਡਾ ਕੀਤਾ ਹੋਇਆ, ਸਜ਼ਾ ਬਹੁਤ ਵੱਡੀ ਰੱਖੀ ਹੋਈ ਆ ਔਰ ਕਿਸਾਨਾਂ ਦੇ ਸਬੰਧ ਦੇ ਵਿੱਚ ਇਹਨੂੰ ਵਾਪਸ ਲੈ ਲਓ। ਔਰ ਇਹ ਚਾਰੋਂ ਹੀ ਮੁੱਦੇ ਆ ਜਿਹੜੇ, ਜਿਨ੍ਹਾਂ ਨੂੰ ਬਿੰਦੂ ਕਹਿ ਲਓ, ਪੁਆਇੰਟ ਕਹਿ ਲਓ, ਏਜੰਡਾ ਵਾਈਜ਼ ਫਿਕਸ ਕਰਕੇ ਸਾਡੀਆਂ ਆਲ ਇੰਡੀਆ ਦੀਆਂ ਕਿਸਾਨ 40 ਜਥੇਬੰਦੀਆਂ ਨੇ ਇਹ ਭੇਜਿਆ ਹੋਇਆ ਹੈਗਾ। ਅੱਜ ਉਹਦੇ ਉੱਤੇ ਹੀ ਗੱਲ ਹੋਣੀ ਆ ਔਰ ਸਾਨੂੰ ਲੱਗਦਾ ਵੀ ਇਹ ਕਾਫੀ ਅਰਸੇ ਬਾਅਦ ਗੱਲਬਾਤ ਹੋ ਰਹੀ ਆ ਔਰ ਸਰਕਾਰ ਨੂੰ ਪੋਜ਼ਿਟਿਵਲੀ ਰਿਸਪੌਂਡ ਕਰਨਾ ਚਾਹੀਦਾ। ਤੁਸੀਂ ਦੇਖ ਹੀ ਰਹੇ ਹੋ ਵੀ ਦਿੱਲੀ ਦੇ ਵਿੱਚ ਕਿੰਨੀ ਸਰਦੀ ਪੈ ਰਹੀ ਆ ਔਰ ਸਾਰੇ ਬਾਰਡਰਾਂ ਦੇ ਉੱਤੇ ਕਿਸਾਨ ਕਿੰਨੀ ਮੁਸ਼ਕਲ ਦੇ ਵਿੱਚ ਇਹ ਸਮਾਂ ਕੱਢ ਰਹੇ ਆ।
ਤਾਂ ਸਰਕਾਰ ਨੂੰ ਮਤਲਬ, ਕਿਉਂਕਿ ਹਮੇਸ਼ਾ ਸਰਕਾਰ ਲੋਕਾਂ ਦੁਆਰਾ ਬਣਾਈ ਜਾਂਦੀ ਆ, ਲੋਕਾਂ ਲਈ ਬਣਾਈ ਜਾਂਦੀ ਆ ਔਰ ਲੋਕਾਂ ਦਾ ਭਲਾ ਹੀ ਸਰਕਾਰ ਦਾ ਕਰਨ ਦਾ ਮਨੋਰਥ ਹੁੰਦਾ, ਔਰ ਸਰਕਾਰ ਨੂੰ ਜਿਹੜੀ ਮਤਲਬ ਇਹ ਮੇਨ ਲੋਕਾਂ ਲਈ ਮਤਲਬ ਜਿਹੜੀ ਬਣੀ ਹੋਈ ਸਰਕਾਰ ਆ, ਤਾਂ ਉਹਨਾਂ ਨੂੰ ਲੋਕਾਂ ਲਈ ਸੋਚਣਾ ਚਾਹੀਦਾ, ਕਿਸਾਨਾਂ ਲਈ ਸੋਚਣਾ ਚਾਹੀਦਾ ਔਰ ਕਿਸਾਨਾਂ ਲਈ ਸੋਚ ਕੇ ਇਹ ਤਿੰਨੋਂ ਕਾਲੇ ਕਾਨੂੰਨਾਂ ਨੂੰ ਵਾਪਸ ਲੈਣਾ ਚਾਹੀਦਾ ਔਰ ਦੋਨੋਂ ਜਿਹੜੇ ਆਰਡੀਨੈਂਸਸ ਨੇ ਉਹਨਾਂ ਨੂੰ ਬਿਲਕੁਲ ਖਤਮ ਹੋ ਜਾਣਾ ਦੇਣਾ ਚਾਹੀਦਾ ਔਰ MSP ਦੇ ਉੱਤੇ ਇਹ ਪੱਕਾ ਇੱਕ ਕਾਨੂੰਨ ਬਣਾ ਕੇ ਤਾਂ ਕਿ ਸਮਰਥਨ ਮੁੱਲ ਵੀ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਮਿਲੇ ਔਰ ਸਾਰੀਆਂ ਜਿਣਸਾਂ ਦਾ ਮਿਲੇ ਔਰ ਨਾਲ ਦੀ ਨਾਲ ਮਤਲਬ ਸਰਕਾਰ ਦੀ ਖਰੀਦ ਆ ਜਿਹੜੀ, ਜਿਹਨੂੰ ਅਸੀਂ ਗਵਰਨਮੈਂਟ ਪ੍ਰੋਕਿਉਰਮੈਂਟ ਕਹਿ ਦਿੰਦੇ ਆ, ਉਹ ਵੀ ਸਰਕਾਰ ਨੂੰ ਬਣਾਉਣੀ ਚਾਹੀਦੀ ਆ, ਤਾਂ ਹੀ ਮਤਲਬ MSP ਦਾ ਕੋਈ ਮਨੋਰਥ ਰਹਿੰਦਾ, ਨਹੀਂ ਅਦਰਵਾਈਜ਼ ਕੋਈ ਮਨੋਰਥ MSP ਦਾ ਨਹੀਂ ਰਹਿੰਦਾ।
ਜਿਹੜੀ 8 ਤਰੀਕ ਨੂੰ ਮੀਟਿੰਗ ਹੋਈ ਸੀਗੀ ਜਾਂ 5 ਤਰੀਕ ਨੂੰ ਮੀਟਿੰਗ ਹੋਈ ਸੀਗੀ, ਯੈਸ ਔਰ ਨੋ ਤੇ ਗੱਲ ਸੀਗੀ ਜਥੇਬੰਦੀਆਂ ਦੀ, ਤੇ ਐਤਕੀ ਵੀ ਯੈਸ ਔਰ ਨੋ ਦਾ ਹੀ ਉਹ ਲੈ ਕੇ ਆਏ ਨੇ ਜਥੇਬੰਦੀਆਂ।
ਦੇਖੋ, ਗੱਲ ਇਹ ਆ ਵੀ ਸਾਡੀ ਜੋ ਮੀਟਿੰਗ ਪਰਸੋਂ ਹੋ ਕੇ ਹਟੀ ਆ sanyukt ਕਿਸਾਨ ਮੋਰਚੇ ਦੀ, ਤੇ ਉਹਦੇ ਵਿੱਚ ਹੀ ਅਸੀਂ ਏਜੰਡਾ ਪਹਿਲਾਂ ਤੈਅ ਕੀਤਾ ਹੈ, ਏਜੰਡਾ ਤੈਅ ਕਰਕੇ ਹੀ ਭੇਜਿਆ ਹੈ ਔਰ ਅਸੀਂ ਉਹ ਏਜੰਡੇ ਤੋਂ ਸਰਕਾਰ ਨੂੰ ਬਾਹਰ ਨਹੀਂ ਜਾਣ ਦੇਵਾਂਗੇ ਔਰ ਗੱਲ ਦੇ ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਸਰਕਾਰ ਨੂੰ ਉੱਥੇ ਹੀ ਫਿਕਸ ਕਰਾਂਗੇ ਔਰ ਉਹਨਾਂ ਨੂੰ ਕਹਾਂਗੇ ਵੀ ਜੋ ਏਜੰਡਾ ਤੈਅ ਹੋਇਆ ਹੈ ਉਹਦੇ ਉੱਤੇ ਹੀ ਗੱਲ ਕੀਤੀ ਜਾਵੇ ਔਰ ਦੇਖਦੇ ਹਾਂ ਗੱਲਬਾਤ ਦੇ ਵਿੱਚ ਸਰਕਾਰ ਕੀ ਰੁਖ ਅਖਤਿਆਰ ਕਰਦੀ ਆ। ਔਰ ਅਸੀਂ ਮਤਲਬ ਇਹਨੂੰ ਪੋਜ਼ਿਟਿਵਲੀ ਕਿਸਾਨ ਲੈ ਕੇ ਆਏ ਆ ਔਰ ਸਰਕਾਰ ਨੂੰ ਵੀ ਇਹ ਪੋਜ਼ਿਟਿਵ ਲੈਣਾ ਚਾਹੀਦਾ ਔਰ ਆਪਣੀ ਜਿੱਦ ਆ ਜਿਹੜੀ ਇਹ ਤਰਮੀਮਾਂ ਵਾਲੀ, ਅਮੈਂਡਮੈਂਟ ਵਾਲੀ, ਇਹ ਛੱਡ ਦੇਣੀ ਚਾਹੀਦੀ ਆ, ਕਿਉਂਕਿ ਕਹਿ ਰਹੇ ਆ ਇਹ ਕਿਸਾਨਾਂ ਲਈ ਬਣਾਏ ਗਏ ਆ ਔਰ ਕਿਸਾਨਾਂ ਦੇ ਫਾਇਦੇ ਲਈ ਬਣਾਏ ਗਏ ਆ। ਔਰ ਜੇ ਕੋਈ ਚੀਜ਼ ਜਾਂ ਕਾਨੂੰਨ ਕਿਸੇ ਵੀ ਸੁਸਾਇਟੀ ਦੇ ਸੈਕਸ਼ਨ ਲਈ ਬਣਾਇਆ ਜਾਂਦਾ, ਭਾਵੇਂ ਉਹ ਕਿਸਾਨ ਹੋਵੇ ਜਾਂ ਸੁਸਾਇਟੀ ਦਾ ਕੋਈ ਵੀ ਸੈਕਸ਼ਨ ਹੋਵੇ, ਤਾਂ ਘੱਟੋ ਘੱਟ ਉਹਨਾਂ ਨਾਲ ਇਹ ਗੱਲ ਤੈਅ ਕਰ ਲੈਣੀ ਚਾਹੀਦੀ ਆ, ਉਹਨਾਂ ਨਾਲ ਗੱਲ ਬੈਠ ਕੇ ਵਿਚਾਰ ਵਿਮਰਸ਼ ਕਰ ਲੈਣਾ ਚਾਹੀਦਾ ਔਰ ਉਸ ਤੋਂ ਬਾਅਦ ਹੀ ਇਹ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਉਣਾ ਚਾਹੀਦਾ। ਇਹ ਤਿੰਨੋਂ ਕਾਨੂੰਨ ਬਣਾਉਂਦੇ ਸਮੇਂ ਆਰਡੀਨੈਂਸ ਦੇ ਰੂਪ ਦੇ ਵਿੱਚ ਲੈ ਕੇ ਆਏ ਆ ਔਰ ਆਰਡੀਨੈਂਸ ਸਿਰਫ ਉਸ ਸਮੇਂ ਵਿੱਚ ਹੀ ਜਾਰੀ ਕੀਤਾ ਜਾਂਦਾ ਜੇ ਦੇਸ਼ ਦੇ ਵਿੱਚ ਕੋਈ ਐਮਰਜੈਂਸੀ ਦਾ ਸਮਾਂ ਹੋਵੇ। ਔਰ ਜਦੋਂ ਇਹ ਜੂਨ ਦੇ ਮਹੀਨੇ 'ਚ ਆਰਡੀਨੈਂਸ ਲੈ ਕੇ ਆਏ ਆ ਕੇਂਦਰੀ ਸਰਕਾਰ, ਤਾਂ ਦੇਸ਼ ਦੇ ਵਿੱਚ ਕੋਈ ਐਸੀ ਐਮਰਜੈਂਸੀ ਦੀ ਹਾਲਾਤ ਨਹੀਂ ਸੀ। ਆਰਡੀਨੈਂਸਾਂ ਦੇ ਰੂਪ ਦੇ ਵਿੱਚ ਕੋਈ ਵੀ ਕਾਨੂੰਨ ਲੈ ਕੇ ਆਉਣਾ ਅਤੇ ਉਹਨੂੰ ਬਹੁਤ ਹੀ ਲੁਕਵੇਂ ਢੰਗ ਨਾਲ ਬਣਾਉਣਾ, ਇਹ ਜ਼ਾਹਰ ਕਰਦਾ ਵੀ ਇਹ ਕਿਸਾਨ ਹਿਤੈਸ਼ੀ ਨਾ ਹੋ ਕੇ ਕਿਸਾਨ ਵਿਰੋਧੀ ਕਾਨੂੰਨ ਬਣਾਏ ਗਏ ਆ।
ਸਰਕਾਰ ਜਿਹੜਾ ਉਹ ਅਮੈਂਡਮੈਂਟਸ ਤੇ ਅੜੀ ਹੋਈ ਸੀਗੀ ਪਿਛਲੇ ਟਾਈਮ ਤੋਂ ਵੀ, ਹੁਣ ਵੀ ਅਮੈਂਡਮੈਂਟਸ ਦੀ ਗੱਲ ਕਰ ਰਹੀ ਹੈ। ਜਿਹੜਾ ਤੁਸੀਂ ਪ੍ਰਪੋਜ਼ਲ ਭੇਜੇ ਸੀਗੇ, ਉਹ ਕਲੀਅਰ ਕੱਟ ਪ੍ਰਪੋਜ਼ਲ ਸੀਗੇ ਕਿ ਮੋਡੈਲਿਟੀਜ਼ ਕੀ ਹੋਣਗੀਆਂ ਇਹਨਾਂ ਨੂੰ ਰਿਪੀਲ ਕਰਨ ਦੀਆਂ ਕਾਨੂੰਨਾਂ ਨੂੰ।
ਤੇ ਤੁਹਾਡੇ ਕਲੀਅਰ ਕੱਟ ਪ੍ਰਪੋਜ਼ਲਸ ਦੇ ਬਾਵਜੂਦ ਸਰਕਾਰ ਜਿਹੜਾ ਹੈ ਉਹ ਗੱਲਬਾਤ ਕਰ ਰਹੀ ਹੈ। ਤੁਹਾਨੂੰ ਕੀ ਲੱਗਦਾ, ਸਰਕਾਰ ਦੇ ਰੁਖ ਦੇ ਵਿੱਚ ਥੋੜਾ ਹੁਣ ਲਚੀਲਾਪਣ ਆਇਆ ਪਿਛਲੀਆਂ ਮੀਟਿੰਗਾਂ ਦੇ ਬਜਾਏ?
ਬਿਲਕੁਲ ਬਿਲਕੁਲ ਬਿਲਕੁਲ। ਜੋ ਉਹਨਾਂ ਨੇ ਚਿੱਠੀ ਵੀ ਭੇਜੀ ਆ, ਉਹਦੇ ਵਿੱਚ ਜੋ ਅਸੀਂ ਚਾਰ ਮੁੱਦੇ ਆ ਜਿਹੜੇ ਏਜੰਡੇ ਦੇ ਰੂਪ ਦੇ ਵਿੱਚ ਪੇਸ਼ ਕੀਤੇ ਸੀਗੇ, ਉਹ ਚਾਰੋਂ ਮੁੱਦਿਆਂ ਦਾ ਵੀ ਜ਼ਿਕਰ ਕੀਤਾ ਹੈਗਾ। ਔਰ ਉਹਨਾਂ ਨੇ ਜੇ ਇਹ ਗੱਲਬਾਤ ਦਾ ਦੌਰ ਸ਼ੁਰੂ ਕੀਤਾ ਹੈ ਮੁੜ ਕੇ, ਤਾਂ ਲਾਜ਼ਮੀ ਤੌਰ ਤੇ ਵੀ ਸਰਕਾਰ ਦਾ ਜਿਹੜਾ ਰੁਖ ਹੈਗਾ ਉਹ ਪਹਿਲਾਂ ਨਾਲੋਂ ਤਬਦੀਲ ਹੋਇਆ ਹੋਇਆ ਹੈ। ਔਰ ਬਾਕੀ ਅੰਦਰ ਜਾ ਕੇ ਜਿਸ ਤਰ੍ਹਾਂ ਦੀ ਗੱਲ ਹੋਏਗੀ, ਉਹ ਤੋਂ ਜ਼ਿਆਦਾ ਸਪਸ਼ਟ ਹੋ ਜਾਏਗਾ। ਤੇ ਮਿਲਦੇ ਹਾਂ ਸ਼ਾਮ ਨੂੰ, ਦੇਖਦੇ ਹਾਂ।
ਕਿਹੜੇ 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 ਮੰਤਰੀ ਐਕਸਪੈਕਟਡ ਹੈਗੇ ਅੱਜ ਦੀ ਮੀਟਿੰਗ 'ਚ ਆ ਰਹੇ ਨੇ?
ਤੇ ਦੇਖੋ, ਉਹਦੇ ਵਿੱਚ ਆਪਣੇ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਜੀ ਔਰ ਰੇਲਵੇ ਮੰਤਰੀ piyush Goyal ਜੀ ਅਤੇ ਸੋਮ ਪ੍ਰਕਾਸ਼ ਜੀ ਜਿਹੜੇ ਸਾਡੇ ਪੰਜਾਬ ਤੋਂ ਨੇ, ਫਗਵਾੜੇ ਤੋਂ ਮੰਤਰੀ, ਉਹ ਤਿੰਨਾਂ ਦਾ ਹੀ ਮਤਲਬ ਸਾਨੂੰ ਪਤਾ ਲੱਗਿਆ ਹੈ ਵੀ ਉਹ ਮੀਟਿੰਗ ਦੇ ਵਿੱਚ ਆ ਰਹੇ ਆ।
ਤੇ 22 ਦਿਨਾਂ ਬਾਅਦ ਇੱਕ ਵਾਰ ਦੁਬਾਰਾ ਜਿਹੜਾ ਹੈ ਗੱਲਬਾਤ ਕੇਂਦਰ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਵਿਚਕਾਰ ਜਿਹੜਾ 2 ਵਜੇ ਵਿਗਿਆਨ ਭਵਨ ਦੇ ਵਿੱਚ ਸ਼ੁਰੂ ਹੋਣੇ ਵਾਲੀ ਹੈ। ਦੇਖਦੇ ਨੇ ਕਿ ਕੀ ਇਸ ਦਾ ਸਿੱਟਾ ਨਿਕਲਦਾ ਨੇ। 35 ਦਿਨਾਂ ਤੋਂ ਜਿਹੜਾ ਨੇ ਕਿਸਾਨ ਧਰਨਾ ਦੇ ਰਹੇ ਨੇ ਠੰਡ ਦੇ ਵਿੱਚ ਜਿਹੜਾ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਸਰਕਾਰ ਹਾਲਾਂਕਿ ਜਿਹੜਾ ਹੈ ਅਮੈਂਡਮੈਂਟਸ ਤੇ ਹੀ ਕਾਇਮ ਹੈਗੀ। ਦੇਖਦੇ ਨੇ ਕੀ ਨਤੀਜਾ ਇਸ ਮੀਟਿੰਗ ਦਾ ਨਿਕਲਦਾ ਹੈ।
ABP Sanjha, ਜੋਸ਼, ਜਜ਼ਬਾ, ਜਨੂੰਨ।